ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਬਹੁਤ ਹੀ ਖੂਬਸੂਰਤ ਇੱਕ ਬਾਂਹ ਦਾ ਡਿਜ਼ਾਈਨ ਬਣਾਵਾਂਗੇ, ਜਿਹੜਾ ਕਿ ਬਣਾਉਣ ਵਿੱਚ ਵੀ ਬਹੁਤ ਹੀ ਸੌਖਾ ਹੋਵੇ ਤੇ ਪਾਇਆ ਵੀ ਸੋਹਣਾ ਲੱਗੇ। ਇਹ ਡਿਜ਼ਾਈਨ ਤੁਸੀਂ ਆਪਦੇ ਸੂਟ ਦੇ ਘੇਰੇ ਤੇ, ਪਲਾਜੋ ਤੇ ਤੇ ਸੂਟ ਦੀ ਬਾਂਹ ਤੇ ਤਿਆਰ ਕਰ ਸਕਦੇ ਹੋ। ਤੇ ਆਪਾਂ ਇਹ ਡਿਜ਼ਾਈਨ ਹੈ ਜੀ ਸੂਟ ਦੀ ਬਾਂਹ ਤੇ ਤਿਆਰ ਕੀਤਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਡਿਜ਼ਾਈਨ ਬਣਿਆ। ਤੇ ਚਲੋ ਜੀ, ਵੀਡੀਓ ਕਰਦੇ ਹਾਂ ਸਟਾਰਟ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਹਾਂਜੀ, ਬਾਂਹ ਦਾ ਡਿਜ਼ਾਈਨ ਬਣਾਉਣ ਵਾਸਤੇ ਆਪਾਂ ਆਹ ਵਾਲਾ ਕੱਪੜਾ ਲਿਆ ਤੇ ਇਸ ਕੱਪੜੇ ਨਾਲ ਦੇ ਹੀ ਆਪਾਂ ਇਸ ਤਰੀਕੇ ਨਾਲ ਤਿਕੋਣੇ ਬਣਾਏ ਆ, ਠੀਕ ਹੈ ਜੀ। ਇਹ ਕੱਪੜਾ ਆਪਾਂ ਜਿਹੜਾ ਹੈ ਲਿਆ ਸਾਢੇ ਤਿੰਨ ਇੰਚ ਚੌੜਾ ਲਿਆ, ਸਾਢੇ ਤਿੰਨ ਇੰਚ ਹੀ ਲੰਬਾ ਲਿਆ, ਠੀਕ ਹੈ ਜੀ। ਤੇ ਇਹ ਆਪਾਂ ਸੂਟ ਨਾਲ ਦਾ ਹੀ ਕੱਪੜਾ ਲਿਆ ਤੇ ਇਸ ਤੋਂ ਬਾਅਦ ਇਹਨੂੰ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ ਤੇ ਇਸ ਤਰੀਕੇ ਨਾਲ ਫੋਲਡਿੰਗ ਕਰਾਂਗੇ। ਤੇ ਜਿਹੜੇ ਤਿਕੋਣੇ ਕੱਪੜਿਆਂ ਦੇ ਪੀਸ ਆਪਾਂ ਵਾਪਸ ਬਣਾ ਕੇ ਤਿਆਰ ਕਰ ਲਏ ਆ, ਠੀਕ ਹੈ ਜੀ। ਤੇ ਪ੍ਰੈਸ ਕਰ ਲਈ ਆਪਾਂ ਇਹਨਾਂ ਤੇ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਆਹ ਵਾਲਾ ਕਰੀਜ਼ ਬਣੀ ਹੋਈ ਹੈ, ਇਹ ਆਪਣੀ ਤਰਪਾਈ ਦੀ ਫੋਲਡਿੰਗ ਵਾਲੀ ਤਰੀਕੇ ਕਰੀਜ਼ ਆ ਜੀ। ਤੇ ਜਿਹੜਾ ਆਹ ਵਾਲਾ ਚੌੜੀ ਥਾਂ ਇਹ ਜਿੱਥੇ ਆਪਾਂ ਕਰੀਜ਼ ਬਣਾਈ ਹੈ, ਇਹ ਆਪਾਂ ਤਿੰਨ ਇੰਚ ਚੌੜਾ ਰੱਖਿਆ ਤੇ ਇਹਦੇ ਸੈਂਟਰ 'ਚ ਇੱਕ ਆਪਾਂ ਲਾਈਨ ਲਾਤੀ ਆ, ਠੀਕ ਹੈ ਜੀ। ਤੇ ਇਸ ਤਿਕੋਣੇ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਜੀ। ਜਿਹੜੀ ਤਿਕੋਣੇ ਦੀ ਆਹ ਵਾਲੀ ਨੁੱਕਰ ਹੈ, ਜਿਹੜੀ ਆਪਾਂ ਲਾਈਨ ਲਾਈ ਇਹਦੇ ਉੱਪਰ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਆਪਾਂ ਇਸ ਤਰੀਕੇ ਨਾਲ ਸਾਰੇ ਤਿਕੋਣੇ ਇਸ ਤਰੀਕੇ ਨਾਲ ਰੱਖਾਂਗੇ ਤੇ ਜਿਹੜਾ ਆਹ ਵਾਲਾ ਸਪੇਸ ਆ ਬਿਲਕੁਲ ਬਰਾਬਰ ਹੋਣਾ ਚਾਹੀਦਾ ਸਾਰਿਆਂ ਦਾ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇੱਥੇ ਆਪਾਂ ਲਾ ਦਾਂਗੇ ਸਿਲਾਈ। ਇਹ ਵਾਲਾ ਡਿਜ਼ਾਈਨ ਆਪਣਾ ਬਹੁਤ ਹੀ ਸੋਹਣਾ ਬਣੂਗਾ। ਇਹ ਵਾਲਾ ਡਿਜ਼ਾਈਨ ਤੁਸੀਂ ਭਾਵੇਂ ਪਲਾਜ਼ੋ ਤੇ ਤੇ ਸੂਟ ਦੇ ਘੇਰੇ ਤੇ ਜਾਂ ਬਾਹਾਂ ਤੇ ਬਣਾ ਸਕਦੇ ਹੋ। ਤੇ ਇਸ ਤਰੀਕੇ ਨਾਲ ਸਾਰੇ ਰੱਖ ਕੇ ਆਪਾਂ ਸਿਲਾਈ ਲਾ ਦਿਆਂਗੇ। ਹਾਂਜੀ, ਆਪਾਂ ਹੁਣ ਇੱਕ ਸਿਲਾਈ ਲਾ ਲਈ ਆ ਤੇ ਇਸ ਤੋਂ ਬਾਅਦ ਆਪਾਂ ਇੱਧਰ ਸਿਲਾਈ ਲਾਵਾਂਗੇ, ਠੀਕ ਹੈ ਜੀ। ਬਿਲਕੁਲ ਐਂ ਸਹੀ ਤਰੀਕੇ ਨਾਲ ਜਿਵੇਂ ਆਪਣੇ ਰੱਖੇ ਪਏ ਆ ਇਹ ਤਿਕੋਣੇ, ਉਸ ਤਰੀਕੇ ਨਾਲ ਹੀ ਕੰਨੀ ਕੰਨੀ ਤੇ ਸਿਲਾਈ ਆ ਜੂਗੀ, ਠੀਕ ਹੈ ਜੀ।
ਲਓ ਜੀ, ਆਹ ਵਾਲੀ ਸਿਲਾਈ ਵੀ ਲੱਗ ਗਈ ਆਪਣੀ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ, ਆਪਣੀ ਲਵਾਂਗੇ ਲੈਸ। ਲੈਸ ਜਿਹੜਾ ਉੱਪਰਲਾ ਪਾਸਾ ਸਿੱਧਾ ਹੈਗਾ, ਤੇ ਇਸ ਤਰੀਕੇ ਨਾਲ ਰੱਖਾਂਗੇ ਆਪਾਂ ਤੇ ਲੈਸ ਦੀ ਕੰਨੀ ਕੰਨੀ ਤੇ ਸਿਲਾਈ ਲਾਵਾਂਗੇ। ਤੇ ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਫੋਲਡ ਕਰ ਦਾਂਗੇ ਇਸ ਤਰੀਕੇ ਨਾਲ। ਲਓ ਜੀ, ਇੱਕ ਸਿਲਾਈ ਲੱਗ ਗਈ ਆਪਣੀ। ਇਸ ਤੋਂ ਬਾਅਦ ਆਪਾਂ ਇੱਧਰ ਵੀ ਲੈਸ ਰੱਖਾਂਗੇ ਤੇ ਇੱਧਰਲੀ ਸਾਈਡ ਵੀ ਜਿਹੜਾ ਲੈਸ ਦਾ ਸਿੱਧੇ ਵਾਲਾ ਪਾਸਾ ਉੱਪਰ ਆਊਗਾ ਇਸ ਤਰੀਕੇ ਨਾਲ। ਠੀਕ ਹੈ ਜੀ। ਇਸ ਤੋਂ ਬਾਅਦ ਇਹ ਵਾਲਾ ਕੱਪੜਾ ਦੇ ਉੱਪਰ ਆਪਾਂ ਇਸ ਤਰੀਕੇ ਨਾਲ ਰੱਖਾਂਗੇ। ਇਸ ਤੋਂ ਬਾਅਦ ਜਿਹੜਾ ਆਪਾਂ ਤਿਕੋਣੇ ਬਣਾਏ ਸੀ, ਉਹਨੂੰ ਆਪਾਂ ਇਸ ਤਰੀਕੇ ਨਾਲ ਫੋਲਡ ਕਰ ਦਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ, ਤੇ ਸੈਂਟਰ 'ਚ ਸਿਲਾਈ ਲਾ ਦਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ ਸਾਰੇ ਫੋਲਡਿੰਗ ਕਰ ਦਿਆਂਗੇ।
ਹਾਂਜੀ ਫਰੈਂਡਸ, ਜਿਹੜੇ ਆਪਾਂ ਤਿਕੋਣੇ ਬਣਾਏ ਸੀ ਸਾਰੇ ਇਸ ਤਰੀਕੇ ਨਾਲ ਫੋਲਡ ਕਰ ਲਏ ਆ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇੱਥੇ ਇੱਕ ਮੋਤੀ ਲਾ ਲਾਂਗੇ ਇਸ ਤਰੀਕੇ ਨਾਲ, ਤੇ ਆਪਾਂ ਤੁਹਾਨੂੰ ਸਾਰੇ ਮੋਤੀ ਲਾ ਕੇ ਵੀ ਦਿਖਾਉਣੇ ਆ ਵੀ ਕਿ ਆਪਾਂ ਕਿਸ ਤਰੀਕੇ ਨਾਲ ਮੋਤੀ ਲਾਏ ਆ ਇਹ। ਲਓ ਜੀ, ਇਸ ਤਰੀਕੇ ਨਾਲ ਤਾਂ ਆਪਣੀ ਬਾਂਹ ਦੇ ਸਾਰੇ ਮੋਤੀ ਲੱਗ ਗਏ ਆ। ਤੁਸੀਂ ਦੇਖ ਸਕਦੇ ਕਿੰਨੀ ਸੋਹਣੀ ਆਪਣੀ ਬਾਂਹ ਤਿਆਰ ਹੋਈ ਆ। ਤੁਸੀਂ ਇਹ ਡਿਜ਼ਾਈਨ ਆਪਣੇ ਪਲਾਜੋ ਤੇ, ਸੂਟ ਦੇ ਘੇਰੇ ਤੇ, ਬਾਹਾਂ ਤੇ ਤੇ ਬਣਾ ਸਕਦੇ ਹੋ ਜੀ। ਤੇ ਹਾਂਜੀ ਫਰੈਂਡਸ, ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਖ ਰੱਬ ਰਾਖਾ।